ਬੜੇ ਵਧੀਆ ਐਕਸਪੈਰੀਮੈਂਟ ਕਰੇ ਹੋਏ ਨੇ।
ਖਾਣ ਚੱਲੇ ਰਾਮ ਭੀਲਣੀ ਤੇ ਬੇਰ ਜੀ। ਖਿਚੜੀ ਬਾਨ ਮੀਆਂ ਬਾਈ ਡੁੱਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ। Waheguru ji ka khalsa, Waheguru ji di fateh.
ਕਿੰਨੇ ਸੋਹਣੇ ਲੱਗਦੇ ਆ ਬੱਚੇ, ਨਿੱਕੇ ਨਿੱਕੇ ਪਟਕੇ ਬੰਨੇ ਆ, ਨਿੱਕੇ ਨਿੱਕਿਆਂ ਦੇ ਪੱਗਾਂ ਬੰਨੀਆਂ, ਬੜੇ ਸੋਹਣੇ ਲੱਗਦੇ ਆ। ਹਾਂਜੀ ਮਿੱਤਰੋ, ਕੀ ਹਾਲ? ਸਤਿ ਸ੍ਰੀ ਅਕਾਲ। ਆਪਾਂ ਚੱਲੇ ਆ ਅਕਾਲ ਅਕੈਡਮੀ 'ਚ ਤੇ ਗੁਰਫਤਿਹ ਦੇ ਸਕੂਲ, ਉੱਥੇ ਗੁਰਪੂਰਬ ਦੇ ਪ੍ਰੋਗਰਾਮ ਚੱਲ ਰਹੇ ਨੇਗੇ ਤੇ ਅੱਜ ਪਾਠ ਦਾ ਭੋਗ ਹੈਗਾ ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਗੁਰਫਤਿਹ ਹੋਰਾਂ ਨੂੰ ਤਾਂ ਮੈਂ ਛੱਡਿਆ ਆ, ਹੁਣ ਬਸ ਮੈਂ ਆਪ ਜਾਣਾ ਹੈਗਾ। ਆਹ ਅਕਾਲ ਅਕੈਡਮੀ ਨੂੰ ਨਵਾਂ ਰਾਹ ਬਣਾਤਾ, ਪਹਿਲਾਂ ਉਹ ਨਹਿਰੇ ਨਹਿਰ ਜਾਣਾ ਪੈਂਦਾ ਸੀਗਾ। ਤੇ ਇਹ Barru sahib ਵਾਲਿਆਂ ਦੀ ਅਕਾਲ ਅਕੈਡਮੀ ਹੈ, ਆਪਣੇ ਪਿੰਡ ਦੇ ਬਿਲਕੁਲ ਨਾਲ ਹੀ ਹੈਗੀ, ਕਿਲੋ ਕੁ ਡੇਢ ਕੁ ਕਿਲੋਮੀਟਰ ਪੈਂਦਾ ਬਸ। ਗੁਰਬਾਣੀ ਵੀ ਪੜ੍ਹਾਈ ਜਾਂਦੀ ਹੈ ਤੇ ਨਾਲ ਨਾਲ ਬੱਚਿਆਂ ਨੂੰ। ਆ ਬੱਚਿਆਂ ਦੇ ਐਕਸਪੈਰੀਮੈਂਟ ਦੇਖੋ, ਬੜੇ ਵਧੀਆ ਐਕਸਪੈਰੀਮੈਂਟ ਕਰੇ ਹੋਏ ਨੇ।
ਲਗਾ ਬੈਠੀ।
ਵਾਈਬ੍ਰੇਸ਼ਨ ਕਰਦਾ। ਇਧਰ ਬੋਟ ਵਾਲਾ ਬਣਾ ਰੱਖਿਆ, ਹਿਊਮਨ ਬ੍ਰੇਨ। ਆ ਕਿਡਨੀ ਬਣਾਈ ਹੋਈ ਆ।
ਹਾਂ, ਜਿਸਦੇ ਬੋਲ ਹਨ ਭੈਣ ਨਾਨਕੀ ਦਾ ਵੀਰ ਪਿਆਰਾ। ਆਓ ਪਿਆਰ ਨਾਲ ਸਰਵਣ ਕਰੀਏ ਜੀ। ਭੈਣ ਨਾਨਕੀ ਦਾ ਵੀਰ ਪਿਆਰਾ, ਭੈਣ ਨਾਨਕੀ ਦਾ ਵੀਰ ਪਿਆਰਾ, ਉਹਦੀ ਖਾਨਾ ਬੈਠਾ ਬੋਲ ਕੇ, ਉਹਦੀ ਖਾਨਾ ਬੈਠਾ ਬੋਲ ਕੇ।
ਮੋਦੀ ਖਾਨਾ ਬੈਠਾ ਖੋਲ ਕੇ। ਮਾਂ ਤ੍ਰਿਪਤਾ ਦੀ ਅੱਖੀਆਂ ਦਾ ਤਾਰਾ, ਮਾਂ ਤ੍ਰਿਪਤਾ ਦੀ ਅੱਖੀਆਂ ਦਾ ਤਾਰਾ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ। ਨਾਨਕੀ ਦਾ ਵੀਰ ਪਿਆਰਾ, ਨਾਨਕੀ ਦਾ ਵੀਰ ਪਿਆਰਾ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ। ਹੱਥ ਵਿੱਚ ਤੱਕੜੀ ਸਤਨਾਮ ਬੋਲਦਾ, ਹੱਥ ਵਿੱਚ ਤੱਕੜੀ ਸਤਨਾਮ ਬੋਲਦਾ, ਬਹਿ ਕੇ ਮੋਦੀ ਖਾਨੇ ਵਿੱਚ ਤੇਰਾ ਤੇਰਾ ਤੋਲਦਾ, ਬਹਿ ਕੇ ਮੋਦੀ ਖਾਨੇ ਵਿੱਚ ਤੇਰਾ ਤੇਰਾ ਤੋਲਦਾ। ਮੁਖੜਾ ਦੇਖ ਚਮਕਾਰਾ, ਸੋਹਣਾ ਮੁਖੜਾ ਦੇਖ ਚਮਕਾਰਾ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ। ਨਾਨਕੀ ਦਾ ਵੀਰ ਪਿਆਰਾ, ਨਾਨਕੀ ਦਾ ਵੀਰ ਪਿਆਰਾ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ। ਗਰੀਬਾਂ ਨੂੰ ਅਨਾਜ ਪਿਆ ਵੰਡਦਾ, ਗਰੀਬਾਂ ਨੂੰ ਅਨਾਜ ਪਿਆ ਵੰਡਦਾ, ਗਰੀਬ ਨਾਲ ਪਿਆਰ ਦੇਖੋ ਤ੍ਰਿਪਤਾ ਦੇ ਚੰਨ ਦਾ, ਗਰੀਬ ਨਾਲ ਪਿਆਰ ਦੇਖੋ ਤ੍ਰਿਪਤਾ ਦੇ ਚੰਨ ਦਾ। ਆਇਆ ਦੁਖੀਆਂ ਦਾ ਬਣ ਕੇ ਸਹਾਰਾ, ਆਇਆ ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ। ਨਾਨਕੀ ਦਾ ਵੀਰ ਪਿਆਰਾ, ਨਾਨਕੀ ਦਾ ਵੀਰ ਪਿਆਰਾ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ। ਧੰਨ ਗੁਰੂ ਨਾਨਕ ਤੇਰਾ ਤੇਰਾ ਬੋਲਦਾ, ਪਰੇ ਨਾ ਕੋਇਆ ਬੋਲਦਾ, ਉਹਦੇ ਲਈ ਸਭ ਇੱਕ ਹੈ, ਅਮੀਰ ਹੋਏ ਜਾਂ ਗਰੀਬ, ਪਰ ਪਰ ਬਣਾਵੇ ਵੰਡਦਾ, ਦਇਆ ਨ ਕੋਈ ਗਰੀਬ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, Waheguru ji ka khalsa, Waheguru ji di fateh. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Waheguru ji ਕਾ ਖਾਲਸਾ, Waheguru ji di fateh. ਸੱਚਾ ਚੱਲ ਤੂੰ ਗੁਰੂ ਦਵਾਰੇ, ਸੱਚਾ ਚੱਲ ਆਗਣ ਸਾਰੇ ਜੱਜਾ ਜਗਤ ਗੁਰੂ ਨੂੰ ਵੇਖ, ਸੱਜਾ ਚੁੱਕੇ ਮੱਥਾ ਟੇਕ, ਸੱਚਾ ਬਾਣੀ ਮਾਨ ਪਿਆਰਾ। ਟੈਂਕਾ ਟੁੱਟੀ ਕੰਜਨ ਹਾਰਾ, ਲੱਟਾ ਟੋਕਰ ਨਾ ਤੂੰ ਕਾਮੀ, ਲੱਟਾ ਡੋਲ ਨਾ ਕਿਧਰੇ ਜਾਵੀਂ, ਲੱਟਾ ਟਕੇ ਦੁਪੱਟੇ ਤੇਰੇ, ਦਾਣਾ ਦਾਣੀ ਚਾਰ ਚੁਫੇਰੇ।
ਇੱਧਰ ਨਹੀਂ ਪਤਾ, ਬਹਿ ਜਾ ਥੱਲੇ, ਥੱਲੇ ਬਹਿ ਜਾ ਥੱਲੇ।
ਤੱਤਾ ਤਿਆਗ ਤੂੰ ਮੇਰੀ ਮੇਰੀ, ਤੱਤਾ ਤੋੜੀ ਜ਼ਿੰਦਗੀ ਤੇਰੀ, ਤੱਤਾ ਦਿਲ ਨਾ ਕਦੇ ਦੁਖਾਵੀਂ, ਤੱਤਾ ਧਿਆਨ ਨਾਮ ਵਿੱਚ ਲਾਵੀਂ, ਮੰਨਾ ਨਿੰਦਿਆ ਚੁਗਲੀ ਛੱਡ। ਪੱਪਾ ਪਾਪ ਦਿਲੋਂ ਤੂੰ ਕਰਦੇ, ਪੱਪਾ ਫੇਰ ਨੀ ਇੱਥੇ ਆਉਣਾ, ਪੱਪਾ ਬਾਅਦ ਚ ਬਹੁ ਪਛਤਾਉਣਾ, ਭਲਾ ਸਰਬੱਤ ਦਾ ਲੋਚੀ, ਮੰਮਾ ਮਾੜਾ ਕਦੇ ਨਾ ਸੋਚੀ। ਯਈਆ ਯਾਦ ਮੌਤ ਨੂੰ ਰੱਖੀ।
ਪੰਡਤਾਂ ਦੇ ਛੱਡ ਕੇ ਪਤਾਸੇ ਢੇਰ ਜੀ, ਖਾਣ ਚੱਲੇ ਰਾਮ ਭੀਲਣੀ ਤੇ ਬੇਰ ਜੀ, ਖਾਣ ਚੱਲੇ ਰਾਮ ਭੀਲਣੀ ਤੇ ਬੇਰ ਜੀ।
ਖਿਚੜੀ ਬਹਾਨੇ ਮੀਆਂ ਬਾਈ ਡੁੱਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ।
ਪ੍ਰੀਤ ਦੀ ਮਨਜ਼ੂਰੀ ਦੇਖ ਨਾਮੇ ਦੇ, ਫੱਕੇ ਮਾਰ ਚੱਬੇ ਚਾਵਲ ਸੁਦਾਮੇ ਦੇ, ਫੱਕੇ ਮਾਰ ਚੱਬੇ ਚਾਵਲ ਸੁਦਾਮੇ ਦੇ।
ਹਰੀ ਕੀਤਾ ਸੁੱਤੇ ਰਾਤੀ ਖੇਤੀ ਰੁਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ।
ਕੁਝ ਦਿਨ ਕਰ ਲਾਲੋ ਦੇ ਦਤਾਰ ਜੀ, ਕੋਦਰੇ ਦੀ ਰੋਟੀ ਲਾਲੋ ਕੀਤੀ ਤਿਆਰ ਜੀ, ਕੋਦਰੇ ਦੀ ਰੋਟੀ ਲਾਲੋ ਕੀਤੀ ਤਿਆਰ ਜੀ।
ਰੇਤ ਵਿੱਚ ਸ਼ਾਨ ਰੇ ਰੇਤ ਡੁੱਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ, ਭਾਗ ਲਾਉਣ ਚੱਲੇ ਭਗਤਾਂ ਦੀ ਕੁੱਲੀ ਨੂੰ।
ਗੁਰੂ ਖਾਧਾ ਭੋਜਨ ਪ੍ਰੇਮ ਨਾਲ ਜੀ।
ਸੀਗਾ ਹੈ ਅੰਧਕਾਰ ਸੀ ਭਾਰੀ, ਉਦੋਂ ਵਿੱਚ ਦੁਨੀਆ ਦੇ, ਸੀਗਾ ਹੈ ਅੰਧਕਾਰ ਸੀ ਭਾਰੀ। ਗੁਰਬਾਣੀ ਨਾਨਕ ਦੀ ਦੁਖੀਆਂ ਦੇ ਦੁਖੜਿਆਂ ਨੂੰ ਹਰਦੀ, ਗੁਰਬਾਣੀ ਨਾਨਕ ਦੀ ਦੁਖੀਆਂ ਦੇ ਦੁਖੜਿਆਂ ਨੂੰ ਹਰਦੀ। ਜਦੋਂ ਗੁਰੂ ਨਾਨਕ ਜੀ ਦੀ ਖਾਨੇ ਨੌਕਰੀ ਕੀਤੀ, ਉਦੋਂ ਵਿੱਚ ਗਰੀਬਾਂ ਦੇ ਉਹਨਾਂ ਤੇਰਾਂ ਤੇਰਾਂ ਕੀਤੀ, ਉਦੋਂ ਵਿੱਚ ਗਰੀਬਾਂ ਦੇ ਉਹਨਾਂ ਤੇਰਾਂ ਤੇਰਾਂ ਕੀਤੀ।
ਆ ਬੱਚੇ ਇੱਧਰ ਇੰਜੋਏ ਕਰ ਰਹੇ ਨੇ, ਕਿੰਨੇ ਸੋਹਣੇ ਲੱਗਦੇ ਆ ਬੱਚੇ। ਨਿੱਕੇ ਨਿੱਕੇ ਪਟਕੇ ਬੰਨੇ ਆ, ਨਿੱਕੇ ਨਿੱਕਿਆਂ ਦੇ ਪੱਗਾਂ ਬੰਨੀਆਂ, ਬੜੇ ਸੋਹਣੇ ਲੱਗਦੇ ਆ। ਚੱਲ ਚੜ੍ਹ ਤਾਂ ਜਾਏ ਤੇ ਉਹ ਉਹਨਾਂ ਤੇ ਚੜ੍ਹ ਜਾ, ਦੂਜੇ ਝੂਲਿਆਂ ਤੇ ਉੱਤੇ ਚੜ੍ਹਦੇ ਹੁੰਦੇ ਨੇ ਇਹ ਤਾਂ। ਆ ਇਹਨਾਂ ਤੇ ਕਰ, ਇਹਨਾਂ ਤੇ ਚੱਲ ਚੜ੍ਹ ਜਾ, ਚੜ੍ਹ ਉੱਪਰ। ਆਹ ਦੇਖ ਕੇ ਮੈਂ ਝੂਟੇ ਲੈਂਦੇ ਆ। ਇਹ ਆ ਗਈ ਇਹਨਾਂ ਦੀ ਅਕੈਡਮੀ।
ਪਾਪਾ ਉਤਾਰ ਦੇ।
ਫਸ ਗਿਆ।
ਹਾਂ, ਸੁਣੀ ਸੱਚੀ ਕਹਾਣੀ।
ਇੱਕ ਵੱਜ ਗਿਆ ਤੇ ਅਸੀਂ ਆ ਗਏ ਹਾਂ ਘਰੇ। ਗੁਰਫਤਿਹ ਨੂੰ ਵੀ ਛੁੱਟੀ ਦਵਾ ਲਿਆਂਦੀ ਨਾਲ ਹੀ, ਤਾਂ ਹੀ ਇੰਨੀ ਖੁਸ਼ ਹੋਇਆ ਫਿਰਦਾ, ਇੰਨਾ ਖੁਸ਼ ਹੋਇਆ ਫਿਰਦਾ।
ਤੂੰ ਤਾਂ ਪਹਿਲਾਂ ਲੈ ਲਈ।
ਤੈਂ ਕਿਵੇਂ ਪੜ੍ਹਿਆ ਤੀ ਪਾਠ ਹੈ? ਸੁਣਾ ਦੇ ਮੈਨੂੰ
Waheguru ji ka khalsa, Waheguru ji ਕੀ ਫਤਿਹ।
ਇੱਕ ਥਾਂ ਤੇ ਖੜ ਕੇ। ਹਾਂ ਹਾਂ, ਫੇਰ ਸ਼ਬਦ
ਤੇ- ਤੇਰਾ ਤੇਰਾ ਕਰ ਤੋਲਦਾ, ਕਦੇ ਨਾ ਕੌੜਾ ਬੋਲਦਾ, ਉਹਦੇ ਲਈ ਇੱਕ ਹੈ ਵੀਰ ਹੋਵੇ ਜਨਵਰੀ, ਪਰ ਮੰਦਾਰੇ ਵੰਡਦਾ ਕੋਈ ਬਖੀਲ। ਵਾਹਿਗੁਰੂ ਜੀ
ਕਾ ਖਾਲਸਾ।
ਆ ਨਹੀਂ ਨਹੀਂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਅੱਛਾ,
Waheguru ji ka khalsa, Waheguru ji ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਹੈ।